ਇੱਧਰ ਹੋਈਓ।
ਤੁਸੀਂ ਨਾਲ ਗੱਲ
ਭਾਜੀ ਯਾਰ, ਸਾਡੇ ਭਰਾ ਦੀ ਦੇਖੋ ਕਿਦਾਂ ਸੱਟਾਂ ਮਾਰ ਕੇ ਡੈਥ ਕੀਤੀ ਇਹਨਾਂ ਨੇ, ਤੁਸੀਂ ਵੀ ਬਕਾਇਦਾ ਦੇਖਿਆ ਸਾਰਾ। ਪਰ ਜਿਹੜੇ ਬੰਦੇ ਆ ਫੜਨ ਵਾਲੇ, ਉਹਨਾਂ ਨੂੰ ਫੜਿਆ ਨਹੀਂ, ਉਹ ਦੌੜ ਗਏ ਆ ਇੱਥੋਂ।
ਕੌਣ ਕੌਣ ਸੀਗੇ ਬੰਦੇ?
ਉਹਦੇ ਵਿੱਚ ਕਾਫੀ ਆ ਬੰਦੇ, ਮੈਂ ਨਾਂ ਲੈ ਦਿੰਦਾ ਉਹਨਾਂ ਦੇ। ਇੱਕ ਆ ਤੁਹਾਨੂੰ ਫੋਟੋਆਂ ਹੀ ਦਿਖਾ ਦਿੰਦਾ ਯਾਰ। ਆਹ ਦੇਖੋ, ਆਹ ਦੇਖੋ ਭਾਜੀ, ਆਹ ਦੇਖੋ। ਠੀਕ ਆ।
ਕੌਣ ਆ ਮੁੰਡੇ? ਕੀ ਨਾਂ ਇਹਨਾਂ ਦੋਨਾਂ ਦਾ?
ਆ ਛਵੀ ਹੈ, ਮੋਨੂ ਆ, ਇੱਕ ਆ ਆ ਜੀ, ਇੱਕ ਆ ਆ। ਆਹ ਦੇਖੋ ਹਥਿਆਰ ਦੇਖੋ ਕਿੱਦਾਂ ਫੜੇ ਇਹਨਾਂ ਨੇ ਹੱਥਾਂ 'ਚ।
ਕਿੱਥੇ ਦੇ ਰਹਿਣ ਵਾਲੇ ਇਹ ਬੰਦੇ?
ਇਹ ਪ੍ਰੀਤਨਗਰ ਭਗਤਪੁਰੇ ਦੇ ਰਹਿਣ ਵਾਲੇ ਆ ਜੀ।
ਪ੍ਰਵਾਸੀ ਵੀ ਇਹ ਮੈਨੂੰ ਲੱਗਦਾ ਭਈਏ ਹੀ ਆ ਮਨੋ।
ਭਈਏ ਆ ਭਾਜੀ, ਇਹ ਸਾਰੇ ਭਈਆਂ ਦੇ ਇਹ ਕੰਮ ਹੋ ਰਹੇ ਆ, ਦੇਖ ਲਓ।
ਇਹਨਾਂ ਦੇ ਇਹ ਕੰਮ ਹੋ ਰਹੇ ਆ, ਪ੍ਰਵਾਸੀ ਆ।
ਧਰਨਾ ਲਾਉਣ ਦੀ ਕੀ ਲੋੜ ਪੈ ਗਈ ਸੀ?
ਭਾਜੀ ਇਨਸਾਫ ਹੀ ਨਹੀਂ ਮਿਲਦਾ, ਕਰਨਾ ਤਾਂ ਪੈਣਾ ਹੀ ਆ ਕੋਈ। ਸਾਡਾ ਭਰਾ ਗਿਆ, ਸਾਨੂੰ ਪਤਾ ਆ।
ਕੀ ਕਹਿੰਦੇ ਐਸਐਚਓ ਸਾਹਿਬ, ਕੀ ਕਹਿੰਦੇ ਹੁਣ?
ਕੋਈ ਨਹੀਂ ਕਹਿੰਦੇ, ਅੰਦਰ ਆਓ, ਸਾਡੇ ਨਾਲ ਗੱਲ ਕਰੋ ਬਹਿ ਕੇ ਆਰਾਮ ਨਾਲ। ਪਰ ਜਿਹੜੀ ਸਾਡੀ ਸੁਣਾਈ ਨਹੀਂ ਹੋ ਰਹੀ ਆ ਉਹ।
ਭਾਈ ਕਾਹਦੀ ਗੱਲ ਕਰੀ ਜਾਈਏ, ਕਾਹਦੀ ਗੱਲ ਕਰੀ ਜਾਈਏ? ਕਿੰਨਾ ਕੁ ਚਿਰ ਗੱਲ, ਕਿੰਨਾ ਕੁ ਬੰਦਾ ਬਰਦਾਸ਼ਤ ਕਰ ਲੈਂਦਾ ਭਾਜੀ?
ਡੈਥ ਕਦੋਂ ਹੋਈ ਆ? ਕੱਲ ਦੇ ਤੁਰੇ ਫਿਰਦੇ ਆ।
ਬਰਦਾਸ਼ਤ ਦੀ ਵੀ ਕੋਈ ਹੱਦ ਹੁੰਦੀ ਆ।
ਕੱਲ ਜੇ ਇਹਨਾਂ ਨੂੰ ਕੋਈ ਮੁੰਡਾ ਦਿਖਾਇਆ ਵੀ ਹੈ ਤੇ ਕਹਿੰਦੇ ਤੁਸੀਂ ਏਦਾਂ ਕਰਦੇ ਆ ਜੀ, ਤੁਹਾਡੇ ਤੇ ਪਰਚਾ ਦੇ ਦੇਣਾ।
ਏਦਾਂ ਕਰਦੇ
ਇਹ ਕਿਹੜੀਆਂ ਗੱਲਾਂ ਭਾਜੀ?
ਕੌਣ ਕਹਿੰਦਾ ਸੀ ਇੰਨੀ ਗੱਲ?
ਆ ਅੰਦਰ ਇਹਨਾਂ ਦੇ ਮੁਲਾਜ਼ਮ ਹੀ ਕਹਿ ਰਹੇ ਆ ਜੀ। ਜਿਨ੍ਹਾਂ ਦਾ ਗਿਆ ਉਹਨਾਂ ਨੂੰ ਪਤਾ, ਸਾਡਾ ਭਰਾ ਗਿਆ ਸਾਨੂੰ ਪਤਾ।
ਕੀ ਨਾਮ ਆ ਮੁੰਡੇ ਦਾ?
ਉਹਦਾ ਮਨਕੀਰਤ, ਮਨਵੀਰ ਕੁਮਾਰ ਉਹਦਾ ਨਾਮ ਆ ਜੀ।
ਮਨੂ ਆਈ।
ਕਿੰਨੇ ਸਾਲ ਦੀ ਉਮਰ ਸੀ ਮੁੰਡੇ ਦੀ?
ਉਹਦੀ ਹੈਗੀ 25 ਕੁ ਸਾਲ ਦੀ ਉਮਰ ਜੀ।
ਹਮਲਾ ਕਦੋਂ ਹੋਇਆ ਮੁੰਡੇ ਤੇ?
ਜੇ ਅਗਰ ਨੇ
ਹਮਲਾ ਇਹਨਾਂ ਨੇ ਕੀਤਾ ਜੀ ਪਰਸੋਂ ਹੋਇਆ ਰਾਤ ਨੂੰ।
ਕਦੋਂ ਹੋਇਆ ਵਾ?
ਪਰਸੋਂ ਰਾਤ ਨੂੰ
ਸਿਰ ਤੇ ਸੱਟਾਂ ਮਾਰੀਆਂ ਗਈਆਂ ਉਹਦੇ।
ਹਾਂ।
ਉਹਨੂੰ ਪਿੰਮਸ ਲੈ ਕੇ ਗਏ, ਇੱਥੋਂ ਜਵਾਬ ਦੇਤਾ।
ਪੈਰਾਂ ਤੇ ਬਲੇਡ ਮਾਰਿਆ ਜੀ।
ਪੈਰਾਂ ਤੇ ਵੀ ਬਲੇਡ ਮਾਰੇ ਉਹਦੇ ਤੇ ਸਿਰ 'ਚ ਉਹਦੇ ਬਲੱਡ ਜੰਮ ਗਿਆ ਸੀਗਾ।
ਹੈਲੋ।
ਪਿੰਮਸ ਵਾਲਿਆਂ ਨੇ ਕੱਢਿਆ।
ਜੇ ਨਹੀਂ ਤੁਹਾਡਾ ਕੋਈ ਹੱਲ ਹੁੰਦਾ, ਫਿਰ ਤੁਹਾਡੀ ਅਗਲੀ ਕਾਰਵਾਈ ਕੀ ਆ?
ਤੁਹਾਡੇ ਸਾਹਮਣੇ ਆ, ਕਾਰਵਾਈ ਤਾਂ ਹੋਊਗੀ ਫੇਰ, ਚਾਹੇ ਪਰਚਾ ਲੈਣਾ ਪੈ ਜਾਵੇ, ਇੱਕ ਸਿਰ ਲੈ ਲਵਾਂਗੇ, ਹੋਰ ਕੀ ਆ ਜਿੱਥੇ ਇੰਨੇ ਆ।
ਉਹ ਕਹਿੰਦੇ ਸੁਣਦੇ ਆ ਤੁਹਾਡੀ ਗੱਲ। ਹਾਂ ਚਲੋ ਅੰਦਰ ਆ ਜਾਓ, ਅੰਦਰ ਆ ਦਰੀਆਂ ਇਕੱਠੀਆਂ ਕਰ ਲਓ। ਆ ਜਾਓ ਅੰਦਰ। ਕਹਿੰਦੇ ਕੋਈ ਗੱਲ ਨਹੀਂ ਸੁਣਨੀ। ਡੀਐਸਪੀ ਆ ਗਿਆ, ਐਸਐਸਪੀ ਆ ਗਿਆ। ਹਾਂ, ਆ ਦਰੀਆਂ ਇਕੱਠੀਆਂ ਕਰ ਲਓ। ਆ ਦਰੀਆਂ ਇਕੱਠੀਆਂ ਕਰਕੇ ਉੱਤੇ ਰੱਖੋ। ਚਲੋ ਰਾਸਤਾ ਖਾਲੀ ਕਰ ਦਿਓ। ਆ ਜਾਓ ਅੰਦਰ ਭਾਈ, ਆਇਆ ਭਾਈ ਅੰਦਰ ਜਾ ਗੱਲ ਕਰਦੇ ਆ।
ਥੋੜਾ ਨਹੀਂ ਮੁੰਡਾ।
ਚੱਲ ਉਹਨਾਂ ਨੇ ਕਹਿਦਾ ਤੂੰ
ਮਾਰਿਆ ਗਿਆ।
ਸਤਨਾਮਪੁਰਾ ਦੇ ਬਾਹਰ ਧਰਨਾ ਲੱਗਾ।
25 ਤਰੀਕ ਨੂੰ ਜੀ ਇੱਕ ਐਮਐਲਆਰ ਜਿਹੜੀ ਆ ਸਤਨਾਮਪੁਰਾ ਪੁਲਿਸ ਸਟੇਸ਼ਨ ਦੇ ਵਿੱਚ ਮਸੂਲ ਹੋਈ ਸੀ। ਇਹਦੇ ਵਿੱਚ ਜਿਹੜਾ ਡਿਸੀਜ਼ਡ ਆ, ਜਿਹਦੀ ਡੈਥ ਹੋਈ ਹੈ ਲੜਕੇ ਦੀ, ਮਨਪ੍ਰੀਤ, ਇਹਨੂੰ ਜਿਹੜੀਆਂ ਬਲੰਟ ਜਿਹੜੀਆਂ ਸੱਟਾਂ ਲੱਗਣ ਦਾ ਆਈ ਸੀ। ਜਦੋਂ ਇੱਥੋਂ ਆਈਓ ਗਿਆ, ਉੱਥੋਂ ਪਤਾ ਲੱਗਾ ਕਿ ਇਹ ਪਿਮਸ ਹਸਪੀਟਲ ਜਿਹੜਾ ਆ, ਉੱਥੇ ਇਹਨੂੰ ਰੈਫਰ ਕਰ ਦਿੱਤਾ। ਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਡੇ ਆ, ਇਨ ਬਿਟਵੀਨ ਇੱਕ ਇਹਨਾਂ ਕੋਲ ਕੰਪਲੇਂਟ ਵੀ ਆਈ ਸੀ ਔਰ ਉਹ ਬੰਦਿਆਂ ਨੇ ਜਿਹੜਾ ਕੰਪਲੇਂਟ, ਜਿਹੜੇ ਅਕਿਊਜ਼ ਹੈ ਇਸ ਮੁਕੱਦਮੇ ਵਿੱਚ ਸਬੀ ਐਂਡ ਸਾਬੀ, ਇਹਨਾਂ ਬੜਾ ਆ ਕੇ ਡੈਲੀਬਰੇਟਲੀ ਜਿਹੜਾ ਪੁਲਿਸ ਨੂੰ ਮਿਸਲੀਡ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਕਿਸੇ ਨੇ ਨਾ ਆਪਣਾ ਕੁੱਟਮਾਰ ਕੀਤੀ ਆ ਅਨਨੋਨ ਪਰਸਨ ਨੇ। ਸੇਮ ਹੀ ਇਹ ਮੈਸੇਜ ਜਿਹੜਾ ਆ ਅੱਗੇ ਅੱਗੇ ਡਿਲੀਵਰ ਕਰ ਦਿੱਤਾ, ਈਵਨ ਕਿ ਉਹਨਾਂ ਦੇ ਘਰ ਤੱਕ ਵੀ ਇਹੀ ਮੈਸੇਜ ਗਿਆ ਕਿ ਕਿਸੇ ਨੇ ਡੈਲੀਬਰੇਟਲੀ, ਮਤਲਬ ਕਿ ਇਹਨਾਂ ਨੇ ਚਲਾਕੀ ਦੇ ਨਾਲ ਹੀ ਉਹਨਾਂ ਦੇ ਘਰ ਵਾਲਿਆਂ ਨੂੰ ਇਸ ਗੱਲ ਤੇ ਯਕੀਨ ਦਵਾਤਾ ਕਿ ਇਹਨੂੰ ਕਿਸੇ ਨੇ ਅਨਨੋਨ ਪਰਸਨਸ ਨੇ ਕੁੱਟਿਆ ਮਾਰਿਆ। ਔਰ ਸਾਡੇ ਐਸਐਚਓ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਉਹ ਇਨਵੈਸਟੀਗੇਟ ਕੀਤਾ। ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਇਹਨਾਂ ਤਿੰਨਾਂ ਨੇ, ਤਿੰਨੇ ਡਿਸੀਜ਼ਡ ਆ ਔਰ ਸਾਬੀ ਆ ਤੇ ਇੱਕ ਸ਼ਬੀ ਆ ਜਿਹੜਾ, ਕਿ ਇਹਨਾਂ ਨੇ ਕਿਤੋਂ ਜਿਹੜੇ ਡਰੱਗਸ ਕੰਜ਼ਿਊਮ ਕੀਤੀ ਸੀ। ਔਰ ਇਹ ਜਿਹੜਾ ਲੜਕਾ ਡਿਸੀਜ਼ਡ ਆ, ਇਹਨੂੰ ਜਦੋਂ ਓਵਰਡੋਜ਼ ਹੋ ਗਈ ਔਰ ਇਹ ਸੈਲਫ ਸਟਾਈਲ ਡਾਕਟਰ ਬਣ ਕੇ ਤੇ ਉਹ ਉਹਦੇ ਜਿਹੜੀ ਨਸਾਂ ਦੇ ਵਿੱਚੋਂ ਬਲੱਡ ਕੱਢ ਕੇ ਤੇ ਉਹਨੂੰ ਡਿਕਰੀਜ਼ ਕਰਨ ਲੱਗੇ ਉਹਦੀ ਓਵਰਡੋਜ਼ ਨੂੰ। ਔਰ ਜਦੋਂ ਉਹ ਸੀਰੀਅਸ ਹੋ ਗਿਆ ਤੇ ਉਹ ਇੱਥੋਂ ਚੱਲ ਗਏ। ਇਨ ਬਿਟਵੀਨ ਇੱਕ ਰੱਤੀ ਨਾਂ ਦਾ ਪਰਸਨ ਆ, ਉਹ ਵੀ ਉੱਥੇ ਪਹੁੰਚਿਆ, ਉਹਨੇ ਵੀ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਹਦਾ ਚੈਸਟ ਵਗੈਰਾ ਉਹਨੇ ਕੀਤੀ, ਪਰ ਇਨ ਬਿਟਵੀਨ ਉਹਨੇ ਹੀ ਫਿਰ ਗਾਂਹ ਮੈਸੇਜ ਦਿੱਤਾ। ਠੀਕ ਹੈ ਜੀ, ਉਹ ਫਿਰ ਜਾ ਕੇ ਜਿਹੜਾ ਘਰ ਵਾਲੇ ਵੀ ਗਏ। ਇਨ ਬਿਟਵੀਨ ਨੈਕਸਟ ਡੇ ਜਿਹੜੀ ਆ ਉਹ ਡੈਥ ਹੋ ਗਈ। ਐਸਐਚਓ ਸਾਹਿਬ ਨੇ ਵੀ ਘਰ ਵਾਲਿਆਂ ਨੂੰ ਦੱਸਿਆ ਕਿ ਅਸਲ ਦੇ ਵਿੱਚ ਹਕੀਕਤ ਆ ਆ।
ਡਰੱਗ ਕਿੱਥੋਂ ਲੈ ਕੇ ਆਏ ਸੀ?
ਤੁਹਾਨੂੰ ਕੀ ਲੱਗਦਾ ਵੀ
ਮੈਂ ਦੱਸਦਾ, ਫਿਲਹਾਲ ਇਸ ਕੇਸ ਤੇ ਪਹਿਲਾਂ ਪੂਰੀ ਕੰਪਲੀਟ ਕਰ ਲਈਏ। ਉਸ ਤੋਂ ਬਾਅਦ ਅਸੀਂ ਕੇਸ ਰਜਿਸਟਰ ਕੀਤਾ 304 ਦਾ। 304 ਦਾ ਕੇਸ ਰਜਿਸਟਰ ਕੇ ਇੱਕ ਦੋਸ਼ੀ ਜਿਹੜਾ ਆਪਾਂ ਗ੍ਰਿਫਤਾਰ ਕਰ ਲਿਆ। ਇੱਕ ਦੋਸ਼ੀ ਜਿਹੜਾ ਸ਼ਵੀ ਆ, ਉਹ ਗ੍ਰਿਫਤਾਰ ਕਰਨ ਵਾਲਾ ਬਾਕੀ ਆ, ਉਹਨੂੰ ਵੀ ਜਲਦ ਗ੍ਰਿਫਤਾਰ ਕਰ ਲਵਾਂਗੇ। ਅੱਜ ਇਹਨਾਂ ਦਾ ਲੋਕਾਂ ਦਾ ਪ੍ਰੋਟੈਸਟ ਸੀ ਕਿ ਜਿਹੜਾ ਰੱਤੀ ਆ, ਉਹਨੂੰ ਵੀ ਜਿਹੜਾ ਵਿੱਚ ਜਿਹੜਾ ਸ਼ਾਮਲ ਕੀਤਾ ਜਾਵੇ। ਤੇ ਉਸ ਸੰਬੰਧ ਵਿੱਚ ਹੀ ਮੈਂ ਇਸ ਵੇਲੇ ਪੁਲਿਸ ਸਟੇਸ਼ਨ 'ਚ ਆਇਆ ਸੀ ਤੇ ਐਸਐਚਓ ਸਾਹਿਬ ਨੇ ਕਿਹਾ ਵੀ ਆ ਜੋ ਇਹਨਾਂ ਦੇ ਬਿਆਨ ਦੇ ਰਹੇ ਆ, ਇਹਨਾਂ ਦੇ ਮੁਤਾਬਕ ਜਿਹੜਾ ਬਿਆਨਾਂ ਨੂੰ ਤਰਤੀਮਾ ਬਿਆਨ ਲਿਖ ਕੇ ਆਪਾਂ ਨੂੰ ਇਨਵੈਸਟੀਗੇਟ ਕਰ ਲੈਂਦੇ ਆ ਕਿ ਕੀ ਵਾਕਈ ਹੀ ਉਹਦਾ ਕਿੰਨਾ ਕੁ ਫਾਲਟ ਹੈ। ਫਿਲਹਾਲ ਜਿੰਨਾ ਕੁ ਉਹਦਾ ਫਾਲਟ ਸਾਹਮਣੇ ਆ ਰਿਹਾ, ਉਹ ਇਹੀ ਆ ਕਿ ਉਹ ਉੱਥੇ ਗਿਆ ਸੀ, ਬਾਕੀ ਇਹਨੂੰ ਇਨਕੁਆਇਰ ਕਰ ਲੈਂਦੇ ਆ।
ਡਿਪਟੀ ਸਾਹਿਬ, ਕਿੰਨੇ ਕਿੰਨੇ ਨੌਜਵਾਨ ਆ ਜਿਨ੍ਹਾਂ ਦੇ ਮੁਕੱਦਮਾ ਦਰਜ ਕੀਤਾ ਗਿਆ?
ਇਹ ਐਕਚੁਅਲ ਚ ਜਿਹੜਾ ਪਹਿਲਾਂ ਜਿਹੜਾ ਹੋਈ ਆ, ਉਹ ਦੋ ਆਪਣਾ ਉਹਨਾਂ ਤੇ ਦਰਜ ਹੋਈ ਆ।
ਹੁਣ ਇਹ ਕਿੰਨੇ ਜਣੇ ਕਹਿੰਦੇ ਆ ਜੀ?
ਇਹ ਇੱਕ ਜਿਹੜਾ ਰੱਤੀ ਆ, ਜਿਹੜਾ ਉਹ ਗਿਆ ਸੀ ਉੱਥੇ, ਉਹਦਾ ਜਿਹੜਾ ਕਹਿੰਦੇ ਪਏ ਆ ਕਿ he is also involved with them, but that person is aged person ਤੇ
ਪਰਿਵਾਰਕ ਮੈਂਬਰਾਂ ਦਾ ਆਰੋਪ ਲੱਗਦਾ ਪਿਆ ਵੀ ਜੀ ਉਹ ਅਰੈਸਟ ਫੜੇ ਹੋਏ ਸੀ ਥਾਣੇ, ਵੀ ਉਹ ਕਿਹਨਾਂ ਦੀ ਮੌਜੂਦਗੀ ਛੱਡੇ ਗਏ?
ਮੈਂ ਦੱਸ ਰਿਹਾ ਨਾ ਜੀ, ਉਹ ਫੜੇ ਨਹੀਂ ਹੋਏ ਸੀ, ਉਹ ਖੁਦ ਥਾਣੇ ਆਏ ਹੋਏ ਸੀ। ਡੈਲੀਬਰੇਟਲੀ ਉਹ ਜਿਹੜਾ ਆ ਬਕੂਏ ਨੂੰ ਇਹ ਸਾਬਤ ਕਰ ਰਹੇ ਸੀ ਕਿ ਅਨਨੋਨ ਪਰਸਨ ਨੇ ਉਹਨੂੰ ਕੁੱਟ ਮਾਰ ਕੇ ਤੇ ਉੱਥੇ ਸੁੱਟਤਾ।
ਗੁੰਮਰਾਹ ਕਰ ਰਹੇ ਸੀ ਤੁਹਾਨੂੰ।
ਜਿਹੜਾ ਤੁਸੀਂ ਦੱਸਿਆ ਵੀ ਇੱਕ ਡਰੱਗ ਦਾ ਮਾਮਲਾ ਜਿਹੜਾ ਸਾਹਮਣੇ ਆਇਆ, ਜਿਹੜੇ ਜਿਹੜੇ ਨੌਜਵਾਨ ਹੈਗੇ ਆ, ਉਹ ਉਹਨਾਂ ਤੋਂ ਪੁੱਛਗਿੱਛ ਕੀਤੀ ਹੈ ਵੀ ਡਰੱਗ ਕਿੱਥੋਂ ਆਈ?
ਉਸ That is the investigation matter, ਉਹ ਆਪਾਂ ਕਰਾਂਗੇ। ਉਹ ਦੋਸ਼ੀ ਸਾਡੇ ਕੋਲ ਨਾ, ਆਪਾਂ ਪੁੱਛ ਕੇ ਸਾਰਾ ਉਹ ਫਰਦਰ ਆਪਾਂ ਐਡ ਆਨ ਕਰਾਂਗੇ। ਇਨ ਬਿਟਵੀਨ ਆਪਾਂ ਪੋਸਟਮਾਰਟਮ ਦੀ ਜਿਹੜੀ ਰਿਪੋਰਟ ਵੀ ਆਏਗੀ, ਉਹਦੇ ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਜੇ ਡਰੱਗਸ ਆਏਗੀ ਉਸ ਬੱਚੇ ਦੇ ਜਿਹਦੀ ਡੈਥ ਹੋਈ ਆ, ਤੇ ਆਪਾਂ ਕੁਝ ਧਾਰਾਵਾਂ ਵੀ ਜਿਹੜੀਆਂ ਐਡ ਆਨ ਕਰਾਂਗੇ ਉਹਦੇ ਵਿੱਚ।
ਸਰ, ਮਾਸਟਰਮਾਈਂਡ ਕੌਣ ਆ ਇਹਨਾਂ 'ਚ?
ਦੇਖੋ, ਮਾਸਟਰ ਮਾਈਂਡ is ਨਾਟ ਦਾ ਇੱਕ ਤੇ ਤਿੰਨੇ ਹੀ ਦੋਸਤ ਸੀ, ਤਿੰਨੇ ਦੋਸਤ ਸੀ। ਮਾਸਟਰ ਮਾਈਂਡ ਤੇ ਇਹਦੇ ਵਿੱਚ ਕੋਈ ਨਹੀਂ ਆਣਾ। ਇੱਕ ਬੱਚਾ ਵਿੱਚੋਂ ਚਲੋ ਮੰਦਭਾਗੀ ਘਟਨਾ ਵਿੱਚ ਵਾਪਰ ਗਈ, ਪਰ ਇਸ ਵਿੱਚ ਮਾਸਟਰ ਮਾਈਂਡ ਵਾਲੀ ਕੋਈ ਗੱਲ ਨਹੀਂ।
ਡਿਪਟੀ ਸਾਹਿਬ, ਹੁਣ ਘਰ ਦੇ ਸੈਟੀਸਫਾਈ ਹੋ ਗਏ ਆ? ਹੁਣ ਧਰਨਾ ਕਿੱਦਾਂ ਲੱਗਾ ਕਿ ਚੱਕ ਕੇ?
ਨਹੀਂ, ਧਰਨਾ ਤੇ ਚਲੋ ਆਪਣਾ ਚੁਕਾਤਾ ਆ ਤੇ ਬਾਕੀ ਜਿਹੜਾ ਆ ਸੰਸਕਾਰ ਕਰਨ ਜਾ ਰਹੇ ਆ। ਬਾਕੀ ਫਰਦਰ ਜੇ ਉਹਨਾਂ ਦੀ ਕੋਈ ਹੋਰ ਵੀ ਉਹਨਾਂ ਦੇ ਮਨ 'ਚ ਕੋਈ ਸ਼ੰਕਾ ਹੋਏਗੀ, police is always here for the investigate the proper case.
ਇਹਨਾਂ ਨੇ ਘਰਦਿਆਂ ਦੇ ਨਾਲ ਨਾਲ ਪੁਲਿਸ ਨੂੰ ਵੀ ਗੁੰਮਰਾਹ ਕੀਤਾ ਜੀ। ਇਹਦੀ ਕੋਈ ਵੱਖਰੀ ਇੱਥੇ ਐਡੀਸ਼ਨ ਹੋਊਗੀ?
ਆਪਾਂ ਵੀ।